ਅੱਜ ਬੀਜੇਪੀ ਦੇ ਉਮੀਦਵਾਰ ਸ਼੍ਰੀ ਸੁਸ਼ੀਲ ਰਿੰਕੂ ਪਹੁੰਚੇ ਮਹਿਤਪੁਰ। ਅੱਜ ਮਹਿਤਪੁਰ ਵਿੱਚ ਭਾਰੀ ਗਿਣਤੀ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਬੀਜੇਪੀ ਦਾ ਡਟ ਕੇ ਵਿਰੋਧ ਕੀਤਾ ਗਿਆ।
ਹਾਂਜੀ ਰਿੰਕੂ ਭਾਜੀ, ਅੱਜ ਮਹਿਤਪੁਰ ਦੇ ਵਿੱਚ ਪਹੁੰਚੇ ਆ, ਮੀਟਿੰਗ ਕੀਤੀ ਜਾ ਰਹੀ ਹੈਗੀ, ਕੀ ਕਹਿਣਾ ਚਾਹੋਗੇ?
ਅੱਜ ਮਹਿਤਪੁਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਔਰ ਮਹਿਤਪੁਰ ਜਿਹੜੀ ਕਮੇਟੀ ਹੈ, ਉਹਦੇ ਸਾਬਕਾ ਪ੍ਰਧਾਨ ਵਰਮਾ ਸਾਹਿਬ ਅੱਜ ਸ਼ਾਮਲ ਹੋਏ ਆ। ਤਾਂ ਮੈਂ ਮਹਿਸੂਸ ਕਰ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈ, ਅੱਜ ਰੂਰਲ ਦੇ ਵਿੱਚ ਵੀ ਹੈ, ਸ਼੍ਰੀ ਨਰਿੰਦਰ ਮੋਦੀ ਜੀ ਦੀ ਸੋਚ ਦੇ ਨਾਲ, ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਰਹੇ ਆ। ਸੋ ਇੱਕ ਚੰਗਾ ਸਾਈਨ ਹੈ ਕਿ ਮੈਂ ਸਮਝਦਾ ਕਿ ਅੱਜ ਜ਼ਰੂਰਤ ਹੈ, ਪੰਜਾਬ ਨੂੰ ਜ਼ਰੂਰਤ ਹੈ, ਸਾਡੇ ਜਲੰਧਰ ਨੂੰ ਜ਼ਰੂਰਤ ਹੈ ਕਿ ਅਸੀਂ ਉਸ ਪਾਰਟੀ ਦੇ ਨਾਲ ਜੁੜੀਏ ਜਿਸ ਪਾਰਟੀ ਨੇ ਸਾਡੇ ਸ਼ਹਿਰ ਦੀ ਡਿਵੈਲਪਮੈਂਟ ਕਰਾਉਣੀ ਹੈ, ਸਾਡੇ ਸ਼ਹਿਰ ਨੂੰ ਅੱਗੇ ਲੈ ਕੇ ਜਾਣਾ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਥੋਂ ਜਿਹੜਾ ਨੈਸ਼ਨਲ ਐਕਸਪ੍ਰੈਸ ਹਾਈਵੇ ਨਿਕਲ ਰਿਹਾ, ਖਾਸ ਕਰਕੇ ਇਹਨਾਂ ਏਰੀਆ ਦੇ ਵਿੱਚੋਂ, ਸ਼ਾਹਕੋਟ ਵਾਲੇ ਸਾਈਡ ਦੇ ਵਿੱਚੋਂ ਨਿਕਲ ਰਿਹਾ, ਜਿਹਦੇ ਕਰਕੇ ਕਿਸਾਨਾਂ ਨੂੰ ਜਿਹੜੇ ਵੱਡੇ ਮੁਆਵਜ਼ੇ ਆ ਅੱਜ ਸਰਕਾਰ ਵੱਲੋਂ ਜਿਹੜੇ ਦਿੱਤੇ ਗਏ ਆ। ਸੋ ਮੈਂ ਸਮਝਦਾ ਕਿ ਉਹਨਾਂ ਪਰਿਵਾਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੀ ਹੈ ਔਰ ਨਵੇਂ ਕਾਰੋਬਾਰ ਦੇ ਜਿਹੜੇ ਮੌਕੇ ਆ, ਅੱਜ ਲੋਕ ਜਿਹੜੇ ਆ ਉਹ ਤਲਾਸ਼ ਰਹੇ ਆ, ਤਾਂ ਕਿ ਇਹਨਾਂ ਜਦੋਂ ਜਦੋਂ ਵੀ ਨੈਸ਼ਨਲ ਹਾਈਵੇ ਬਣਦੇ ਆ ਤਾਂ ਉਹਦੇ ਨਾਲ ਰੁਜ਼ਗਾਰ ਦੇ ਸਾਧਨ ਵੀ ਬਣਦੇ ਆ। ਕਿਸੇ ਨੇ ਪੈਟਰੋਲ ਪੰਪ ਖੋਲ੍ਹ ਲੈਣਾ, ਕਿਸੇ ਨੇ ਉੱਥੇ ਢਾਬਾ ਖੋਲ੍ਹਣਾ, ਕਿਸੇ ਨੇ ਹੋਟਲ ਬਣਾਉਣਾ, ਕਿਸੇ ਨੇ ਹੋਰ ਕਈ ਤਰ੍ਹਾਂ ਦਾ ਕੋਈ ਵਾਸ਼ਿੰਗ ਸੈਂਟਰ ਖੋਲ੍ਹੇਗਾ। ਸੋ ਇਹਦੇ ਨਾਲ ਜਿਹੜਾ ਰੁਜ਼ਗਾਰ ਦੇ ਵਿੱਚ ਵਾਧਾ ਹੋਏਗਾ, ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਔਰ ਖਾਸ ਕਰਕੇ ਮੈਂ ਸ਼ਾਹਕੋਟ ਦੇ ਜਿਹੜੇ ਨਿਵਾਸੀ ਆ, ਉਹਨਾਂ ਦੇ ਨਾਲ ਵਾਅਦਾ ਕਰਨਾ ਚਾਹੁੰਦਾ ਕਿ ਜਿਹੜਾ ਹਰ ਸਾਲ ਜਦੋਂ ਬਰਸਾਤ ਆਉਂਦੀ ਹੈ ਤਾਂ ਲੋਕਾਂ ਨੂੰ ਡਰ ਸਤਾਉਂਦਾ ਕਿ ਕਿਤੇ ਹੜ੍ਹ ਨਾ ਆ ਜਾਵੇ, ਬੰਨ੍ਹ ਨਾ ਟੁੱਟ ਜਾਵੇ। ਔਰ ਅਸੀਂ ਬੰਨ੍ਹਾਂ ਨੂੰ ਪੱਕੇ ਕਰਨ ਦੇ ਲਈ ਸੈਂਟਰ ਗੌਰਮੈਂਟ ਤੋਂ ਕਰੀਬ 125 ਕਰੋੜ ਰੁਪਏ ਦਾ, 125 ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਹੈ, ਉਹ ਪਾਸ ਕਰਾ ਕੇ ਇੱਥੇ ਬੰਨ੍ਹ ਦੇ ਉੱਤੇ 90 ਕਿਲੋਮੀਟਰ ਸੜਕ ਹੈ ਜਿਹੜੀ ਗਿੱਦੜ ਪਿੰਡੀ ਤੋਂ ਲੈ ਕੇ ਫਿਲੌਰ ਤੱਕ, ਉਹ ਸੜਕ ਤਿਆਰ ਕਰਾਵਾਂਗੇ, ਬੰਨ੍ਹਾਂ ਨੂੰ ਮਜ਼ਬੂਤ ਕਰਾਵਾਂਗੇ ਤਾਂ ਕਿ ਹਰ ਸਾਲ ਦਾ ਜਿਹੜਾ ਡਰ ਹੈ ਹੜ੍ਹਾਂ ਦਾ, ਉਹ ਡਰ ਹੈ ਜਿਹੜਾ ਜਨਤਾ ਤੋਂ ਦੂਰ ਹੋ ਸਕੇ। ਔਰ ਇੱਥੋਂ ਦੀਆਂ ਜਿਹੜੀਆਂ ਸੜਕਾਂ, ਚਾਹੇ ਉਹ ਪ੍ਰਧਾਨ ਮੰਤਰੀ ਜਿਹੜੀਆਂ ਯੋਜਨਾ ਦੇ ਵਿੱਚੋਂ ਹੈ, ਗ੍ਰਾਮ ਯੋਜਨਾ ਦੇ ਵਿੱਚ, ਪੰਚਾਇਤੀ ਜਿਹੜੀਆਂ ਯੋਜਨਾ ਦੇ ਵਿੱਚ ਆ, ਉਹਨਾਂ ਸਾਰੀਆਂ ਸੜਕਾਂ ਨੂੰ ਜਿਹੜਾ ਨਵਾਂ ਬਣਾਵਾਂਗੇ ਤਾਂ ਕਿ ਇੱਥੋਂ ਦੇ ਲੋਕ ਵੀ ਹੈ ਜਿਹੜੇ ਉਹਨਾਂ ਨੂੰ ਮਹਿਸੂਸ ਹੋ ਸਕੇ ਕਿ ਨਰਿੰਦਰ ਮੋਦੀ ਜੀ ਜਿਹੜੇ ਆ ਡਿਵੈਲਪਮੈਂਟ ਕਰਵਾਉਂਦੇ ਆ ਔਰ ਚੌਪੱਖੀ ਡਿਵੈਲਪਮੈਂਟ ਹੈ ਜਿਹੜੀ ਹਰ ਪਾਸੇ ਕਰਵਾਉਂਦੇ।
ਰਿੰਕੂ ਭਾਜੀ, ਦੇਖਿਆ ਜਾਂਦਾ ਕਿ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਬੀਜੇਪੀ ਆਗੂਆਂ ਦਾ, ਕਿੱਦਾਂ ਦੇਖਦੇ ਹੋ?
ਦੇਖੋ, ਕਿਸਾਨ ਆ ਜਿਹੜੇ ਸਾਡੇ, ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ ਕਿਉਂਕਿ ਕਿਸਾਨ ਜਦੋਂ ਇਸ ਦੇਸ਼ ਨੂੰ ਜ਼ਰੂਰਤ ਸੀ ਤਾਂ ਕਿਸਾਨਾਂ ਨੇ ਇਸ ਦੇਸ਼ ਦੇ ਲਈ ਅਨਾਜ ਦੀ ਜਿਹੜੀ ਪੈਦਾਵਾਰ ਕੀਤੀ ਤਾਂ ਕਿ ਦੇਸ਼ ਦੇ ਲੋਕ ਆ ਜਿਹੜੇ ਉਹਨਾਂ ਦਾ ਪੇਟ ਭਰਿਆ ਜਾ ਸਕੇ, ਅਨਾਜ ਦੇ ਭੰਡਾਰ ਭਰੇ ਜਾ ਸਕਣ। ਪਰ ਅੱਜ ਜਿਹੜਾ ਕਿਸਾਨ ਮੈਂ ਸਮਝਦਾ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਗੁੰਮਰਾਹ ਹੋਇਆ, ਤਾਂ ਇਹ ਜਿੰਨੀਆਂ ਵੀ ਉਹਨਾਂ ਦੀਆਂ ਸ਼ਰਤਾਂ ਜਾਂ ਜਿਹੜੀਆਂ ਉਹਨਾਂ ਦੀਆਂ ਮੰਗਾਂ, ਮੇਰਾ ਖਿਆਲ ਕਿ ਕਾਫੀ ਤਾਂ ਮੰਗਾਂ ਮੰਨੀਆਂ ਜਾ ਚੁੱਕੀਆਂ, ਜਿਹੜੀਆਂ ਥੋੜ੍ਹੀਆਂ ਬਹੁਤੀਆਂ ਹੈਗੀਆਂ ਇਹਨਾਂ ਨੂੰ ਬੈਠ ਕੇ ਜਿਹੜਾ ਹੱਲ ਕੀਤਾ ਜਾ ਸਕਦਾ।
ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੇ ਇਲੈਕਸ਼ਨ ਲੜੀ ਜਾ ਰਹੀ ਹੈ?
ਮੁੱਦਾ ਟੋਟਲ ਔਰ ਟੋਟਲ ਡਿਵੈਲਪਮੈਂਟ ਹੈ, ਚਾਹੇ ਉਹ ਰੇਲਵੇ ਨੂੰ ਲੈ ਕੇ ਹੋਵੇ, ਚਾਹੇ ਐਵੀਏਸ਼ਨ ਨੂੰ ਲੈ ਕੇ ਹੋਵੇ।
ਸੁਸ਼ੀਲ ਰਿੰਕੂ ਇੱਥੇ ਪਹੁੰਚੇ ਹੋਏ ਸੀਗੇ ਮਹਿਤਪੁਰ ਵਿਖੇ। ਉਹਨਾਂ ਦਾ ਵਿਰੋਧ ਕਰਨ ਵਾਸਤੇ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੀਆਂ ਭਰਾਤਰੀ ਜਥੇਬੰਦੀਆਂ ਇਕੱਠੀਆਂ ਹੋਈਆਂ ਸਨ ਅਤੇ ਸਾਰਿਆਂ ਨੇ ਡਟ ਕੇ ਵਿਰੋਧ ਕੀਤਾ। ਪਹਿਲੀ ਗੱਲ ਤਾਂ ਸੁਸ਼ੀਲ ਰਿੰਕੂ ਜਿਹੜਾ ਲੇਟ ਬਹੁਤ ਪਹੁੰਚਿਆ ਇੱਥੇ। ਜਦੋਂ ਅੰਦਰ ਵੜ ਗਿਆ ਤੇ ਅੰਦਰੋਂ ਗੇਟ ਲਾ ਲਿਆ ਪੰਜਾਬ ਪੁਲਿਸ ਦੇ ਤੇ ਆਰਮੀ ਦੇ ਜਵਾਨਾਂ ਨੇ ਗੇਟ ਬੰਦ ਕਰਕੇ ਰਿੰਕੂ ਨੂੰ ਸਾਨੂੰ ਸਵਾਲ ਵੀ ਨਹੀਂ ਪੁੱਛਣ ਦਿੱਤੇ। ਔਰ ਇੱਥੇ ਤਕਰੀਬਨ 40 ਬੰਦੇ ਸੀ ਪੈਲਸ ਦੇ ਵਿੱਚ ਜਿਨ੍ਹਾਂ ਨੂੰ ਸੰਬੋਧਨ ਕਰਕੇ ਜਾ ਰਿਹਾ। ਅਸੀਂ ਅੱਜ ਇਹ ਐਲਾਨ ਕਰਦੇ ਹਾਂ ਕਿ ਰਿੰਕੂ ਅੱਜ ਸਾਡੇ ਨਾਲ ਸਵਾਲਾਂ ਦੇ ਜਵਾਬ ਦੇਣ ਤੋਂ ਭੱਜਿਆ, ਆਉਣ ਵਾਲੇ ਦਿਨਾਂ ਤੇ ਫੇਰ ਜਿੱਥੇ ਆਊਗਾ ਉੱਥੇ ਹੀ ਅਸੀਂ ਵਿਰੋਧ ਕਰਾਂਗੇ। ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਸੱਦਾ ਉਹਨੂੰ ਲਾਗੂ ਕਰਦੇ ਹੋਏ ਅਸੀਂ ਜਿੰਨਾ ਚਿਰ ਇਲੈਕਸ਼ਨ ਨਹੀਂ ਹੁੰਦੇ ਓਨਾ ਚਿਰ ਬੀਜੇਪੀ ਦਾ ਵਿਰੋਧ ਕਰਦੇ ਰਵਾਂਗੇ।
ਉਹ ਘੱਟੋ ਘੱਟ ਨਹੀਂ 12 ਘੰਟੇ ਕਰਨ ਦਾ ਜਿਹੜਾ ਐਲਾਨ ਕੀਤਾ ਆ, ਅਸੀਂ ਉਹਦਾ ਵਿਰੋਧ ਕਰਦੇ ਹਾਂ ਆਪਣੀ ਜਥੇਬੰਦੀ ਵੱਲੋਂ, ਜਨਰਲ ਮਜ਼ਦੂਰ ਯੂਨੀਅਨ ਵੱਲੋਂ। ਤੇ ਇਸੇ ਕਰਕੇ ਅਸੀਂ ਅੱਜ ਇੱਥੇ ਕਾਲੇ ਝੰਡੇ ਲੈ ਕੇ ਆਏ ਸੀ ਕਿ ਜਿਹੜੀ ਸਰਕਾਰ ਦੀ, ਸੈਂਟਰ ਦੀ ਮੋਦੀ ਦੀ ਸਰਕਾਰ ਆ, ਉਹਦੀਆਂ ਜਿਹੜੀਆਂ ਮਜ਼ਦੂਰ ਮਾਰੂ ਨੀਤੀਆਂ ਆ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਆਉਣ ਵਾਲੇ ਦਿਨਾਂ 'ਚ ਕਰਾਂਗੇ ਵੀ, ਪਿੰਡਾਂ ਦੇ ਵਿੱਚ ਵੀ ਕਰਾਂਗੇ। ਨਹੀਂ, ਇਹਦੇ ਵਿੱਚ ਬਦਲਾਅ ਜੇ ਆਇਆ ਹੁੰਦਾ ਤਾਂ ਤੁਹਾਨੂੰ ਦਿਸ ਹੀ ਪੈਣਾ ਸੀ। ਲੋਕਾਂ ਨੇ ਬਦਲਾਅ ਦਾ ਕਰਕੇ ਪਹਿਲੋਂ ਸਰਕਾਰ ਨੂੰ ਵੋਟਾਂ ਪਾਈਆਂ, ਇਸ ਕਰਕੇ ਬਦਲਾਅ ਕੋਈ ਦਿਸਿਆ ਨਹੀਂ ਲੋਕਾਂ ਨੂੰ। ਅੱਜ ਤਾਈਓ ਸਾਰੇ ਜਿਹੜੇ ਲੋਕ ਆ, ਅੱਜ ਦੇਖਿਆ ਹੀ ਹੋਣਾ ਤੁਸੀਂ, ਅੱਜ ਜਿਹੜੇ ਸਾਰੇ ਲੋਕ ਸੜਕਾਂ ਦੇ ਉੱਤੇ ਆ। ਜੇ ਬਦਲਾਅ ਆਇਆ ਹੁੰਦਾ ਤੇ ਲੋਕ ਸੜਕਾਂ ਤੇ ਨਹੀਂ ਆਉਂਦੇ ਸੀਗੇ।
ਸਿੰਘ ਪ੍ਰਧਾਨ BKU Qadian block Mehatpur. ਤੇ ਅੱਜ ਸਾਨੂੰ ਪਤਾ ਲੱਗਾ ਵੀ ਸੁਸ਼ੀਲ ਰਿੰਕੂ ਜਿਹੜਾ ਸੇਤੀਆ ਫਾਰਮ ਆ ਰਿਹਾ ਤੇ ਅਸੀਂ SKM ਦੇ ਕਹਿਣ ਤੇ, ਸੰਯੁਕਤ ਕਿਸਾਨ ਮੋਰਚੇ ਦੇ ਕਹਿਣ ਤੇ ਭਾਜਪਾ ਦਾ ਵਿਰੋਧ ਕਰ ਰਹੇ ਹਾਂ। ਥਾਂ ਥਾਂ ਸਾਡੇ ਪ੍ਰੋਟੈਸਟ ਚੱਲ ਰਹੇ ਆ ਵੀ ਅਸੀਂ ਕਿਤੇ ਵੀ ਭਾਜਪਾ ਦਾ ਲੀਡਰ ਆਉਂਦਾ, ਉਹਦਾ ਪੰਜਾਬ ਦੇ ਵਿੱਚ ਪੂਰਾ ਡਟ ਕੇ ਵਿਰੋਧ ਕਰਾਂਗੇ। ਉਸ ਪ੍ਰੋਟੈਸਟ ਦੇ ਅਧੀਨ ਅਸੀਂ ਅੱਜ ਜਿਹੜਾ ਇੱਥੇ ਪੂਰਾ ਸ਼ਾਂਤਮਈ ਪੀਸਫੁਲੀ ਪ੍ਰੋਟੈਸਟ ਕੀਤਾ ਆਪਣਾ ਤੇ ਉਸ ਦਾ ਵਿਰੋਧ ਕੀਤਾ।
ਕੀ ਸੁਸ਼ੀਲ ਰਿੰਕੂ ਜੀ ਕਿਸਾਨਾਂ ਦੇ ਸਾਹਮਣੇ ਆਏ, ਕੋਈ ਗੱਲਬਾਤ ਹੋਈ ਉਹਨਾਂ ਨਾਲ?
ਨਹੀਂ, ਸੁਸ਼ੀਲ ਰਿੰਕੂ ਦੀ ਇੰਨੀ ਇੰਨੀ ਹਿੰਮਤ ਨਹੀਂ ਵੀ ਕਿਸਾਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕੇ। ਉਹ ਬਿਲਕੁਲ ਬੇਸ਼ਰਮੀ ਨਾਲ ਮੂੰਹ ਲੁਕੋ ਕੇ ਇੱਥੋਂ ਭੱਜਿਆ ਅੱਜ। ਉਹਨੇ ਤਾਂ ਅੱਜ ਬਾਰੀ ਵੀ ਨਹੀਂ ਖੋਲ੍ਹੀ ਵੀ ਬਾਰੀ ਖੋਲ੍ਹ ਕੇ ਕਿਸਾਨਾਂ ਨੂੰ ਕੋਈ ਫਤਿਹ ਬੁਲਾ ਦੇਵੇ ਜਾਂ ਕੁਛ ਕਰ ਦੇਵੇ। ਪੂਰੀ ਬੇਸ਼ਰਮੀ ਨਾਲ ਅੱਜ ਦੌੜ ਕੇ ਗਿਆ ਇੱਥੋਂ, ਅੱਜ ਗੱਡੀਆਂ ਭਜਾ ਕੇ ਲੈ ਗਿਆ।
ਪ੍ਰਧਾਨ ਸਾਹਿਬ, ਜੇ ਗੱਲ ਕਰੀਏ ਮੌਜੂਦਾ ਜਿਹੜਾ ਐਜੀਟੇਸ਼ਨ ਚੱਲ ਰਿਹਾ ਹੈ ਕਿਸਾਨਾਂ ਦਾ, ਉਹ ਕਿੱਥੇ ਤੱਕ ਪਹੁੰਚਿਆ, ਉਹਦੇ ਬਾਰੇ ਕੀ ਉਹਦੀ ਨਵੀਂ ਅਪਡੇਟ ਹੈ?
ਜਿਹੜਾ ਐਜੀਟੇਸ਼ਨ ਹੈ, ਕਿਸਾਨਾਂ ਦੀ ਲੜਾਈ ਹੈ, ਉਹ ਤਾਂ ਚੱਲ ਹੀ ਰਹੀ ਹੈ। ਤੁਸੀਂ ਵੀ ਦੇਖਿਆ ਹੀ ਆ ਵੀ ਸ਼ੰਭੂ ਬਾਰਡਰ ਜਿਹੜਾ ਆ ਉਹ ਸੀਲ ਕੀਤਾ ਹੈ ਇਹਨਾਂ ਨੇ, ਤੇ ਟੀਕਰੀ ਬਾਰਡਰ ਦੇ ਉੱਤੇ ਵੀ ਬਹੁਤੇ ਕਿੱਲ ਲਾਏ ਆ ਕਿਸਾਨਾਂ ਨੂੰ, ਉੱਥੇ ਵੀ ਰੋਕਿਆ ਗਿਆ। ਐਸਕੇਐਮ ਦੀ ਲੜਾਈ ਜਿਹੜੀ ਆ ਉਹ ਇੱਕੋ ਹੀ ਲੜਾਈ ਆ ਵੀ ਜਿਹੜੀਆਂ ਕਿਸਾਨ ਤੇ ਮਜ਼ਦੂਰ ਮਾਰੂ ਪਾਰਟੀਆਂ, ਜਿੱਦਾਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਹੋ ਗਈ, ਹੋਰ ਭਾਰਤੀ ਕਿਸਾਨ ਯੂਨੀਅਨਾਂ ਜਿੰਨੀਆਂ ਵੀ ਆ, ਮਜ਼ਦੂਰ ਕਿਸਾਨ, ਉਹਨਾਂ ਦੀ ਇੱਕੋ ਹੀ ਆ ਵੀ ਜਿਹੜੀ ਬੀਜੇਪੀ ਪਾਰਟੀ ਆ, ਇਹਦਾ ਅਸੀਂ ਵਿਰੋਧ ਕਰਾਂਗੇ ਡਟ ਕੇ। ਇਕੱਲਾ ਪੰਜਾਬ 'ਚ ਨਹੀਂ, ਸਾਰੀ ਇੰਡੀਆ 'ਚ ਵਿਰੋਧ ਕਰਾਂਗੇ। ਹਰੇਕ ਸਟੇਟ ਦੇ ਵਿੱਚ ਇਹਦਾ ਵਿਰੋਧ ਹੋ ਰਿਹਾ ਤੇ ਇਹਦਾ ਡਟ ਕੇ ਕਿਸਾਨ ਤੇ ਮਜ਼ਦੂਰ ਵਿਰੋਧ ਕਰ ਰਹੇ ਆ, ਕਿਉਂਕਿ ਇਹਨਾਂ ਨੇ ਕਿਸਾਨਾਂ ਦੇ ਉੱਤੇ ਛੁਰੇ ਹੀ ਚਲਾਏ ਆ, ਕਦੀ ਉਹਨੂੰ ਆਪਣਾ ਨਹੀਂ ਸਮਝਿਆ, ਕਿਸਾਨਾਂ ਨੂੰ ਆਪਣਾ ਸਮਝ ਕੇ ਹਿੱਕ ਨਾਲ ਨਹੀਂ ਲਾਇਆ, ਹਮੇਸ਼ਾ ਹੀ ਮਤਰੇਈ ਮਾਂ ਵਾਲਾ ਸਲੂਕ ਕੀਤਾ ਆ ਕਿਸਾਨਾਂ ਦੇ ਨਾਲ ਤੇ ਮਜ਼ਦੂਰਾਂ ਦੇ ਨਾਲ।